ਸੂਬੇ ਸਰਹੰਦ ਜਿਸ ਧਰਤੀ ਤੇ ਬੈਠ ਕੇ ਜ਼ੁਲਮ ਕੀਤੇ, ਉਸ ਧਰਤੀ ਦਾ ਕਦੇ ਵਜ਼ੀਰ ਬਣਿਆ ਅਬਦੁਸ ਸਮੁੰਦ ਖਾਨ। ਅਬਦੁਸ ਸਮੁੰਦ ਖਾਨ ਆਪਣੇ ਸ਼ਾਹੀ ਲਾਮ ਲਸ਼ਕਰ ਦੇ ਨਾਲ ਸਰਹੰਦ ਤੋਂ ਬਾਹਰ ਨਿਕਲਦਾ ਪਟਿਆਲੇ ਵਾਲੇ ਪਾਸੇ ਨੂੰ ਜਾ ਰਿਹਾ। ਇਹਦੇ ਨਾਲ ਇਹਦੀਆਂ ਫੌਜਾਂ ਨੇ, ਨਾਲ ਇਹਦੇ ਕਾਜੀ ਹੈ। ਸਰਹੰਦ ਤੇ ਪਟਿਆਲੇ ਦੇ ਵਿਚਕਾਰ ਪਿੰਡ ਪੈਂਦਾ ਏ ਬਾਰਨ। ਉਸ ਬਾਰਨ ਪਿੰਡ ਵਿੱਚ ਜਾ ਕੇ ਇਹਨੇ ਡੇਰਾ ਕੀਤਾ ਏ। ਆਪਣੇ ਸਿਪਾਹੀਆਂ ਨੂੰ ਭੇਜਦਾ ਏ, ਕਹਿੰਦਾ ਨਗਰ ਵਿੱਚ ਜਾਓ, ਕਿਸੇ ਸਿੱਖ ਨੂੰ ਬੁਲਾ ਕੇ ਮੇਰੇ ਕੋਲ ਲੈ ਕੇ ਆਉਣਾ। ਕਹਿੰਦਾ ਯਾਦ ਰੱਖਿਓ, ਕਿਸੇ ਮੁਸਲਮਾਨ ਵੀਰ ਨੂੰ ਤੰਗ ਨਹੀਂ ਕਰਨਾ। ਇਸ ਪਿੰਡ ਵਿੱਚ ਬਹੁਤੀ ਆਬਾਦੀ ਮੁਸਲਮਾਨ ਪਰਿਵਾਰਾਂ ਦੀ ਹੈ, ਕੋਈ ਵਿਰਲਾ ਵਿਰਲਾ ਘਰ ਸਿੱਖਾਂ ਦਾ। ਕਹਿੰਦਾ ਕਿਸੇ ਸਿੱਖ ਨੂੰ ਬੁਲਾ ਕੇ ਮੇਰੇ ਪਾਸ ਲੈ ਕੇ ਆਓ। ਅਬਦੁਲ ਸਮੁੰਦ ਖਾਨ ਦੇ ਸਿਪਾਹੀ ਗਏ ਨੇ ਨਗਰ ਵਿੱਚ, ਭਾਲਦੇ ਕੋਈ ਸਿੱਖ ਨਜ਼ਰ ਨਹੀਂ ਆ ਰਿਹਾ। ਭਾਲਦੇ ਭਾਲਦੇ ਪਿੰਡ ਤੋਂ ਬਾਹਰ ਨਿਕਲੇ ਨੇ। ਖੂਹ ਦੇ ਉੱਤੇ ਇੱਕ ਗੁਰੂ ਕੇ ਪਿਆਰ ਵਾਲਾ ਸਿੱਖ ਇਸ਼ਨਾਨ ਕਰ ਰਿਹਾ, ਰਸਨਾ ਤੋਂ ਮਿੱਠੀ ਆਵਾਜ਼ ਵਿੱਚ ਬਾਣੀ ਪੜ੍ਹ ਰਿਹਾ। ਇਸ ਗੁਰਸਿੱਖ ਦਾ ਨਾਮ ਇਤਿਹਾਸ ਦੇ ਪੰਨਿਆਂ ਅੰਦਰ ਸੁਨਹਿਰੀ ਅੱਖਰਾਂ ਵਿੱਚ ਦਰਜ ਹੈ, ਜਿਹਦਾ ਨਾਮ ਹੈ ਭਾਈ ਸਾਹਿਬ ਭਾਈ ਜੈ ਸਿੰਘ ਜੀ ਖਲਕਟ। ਉਸ ਭਾਈ ਜੈ ਸਿੰਘ ਦੇ ਕੋਲ ਅਬਦੁਲ ਸਮੁੰਦ ਖਾਨ ਦੇ ਸਿਪਾਹੀ ਪਹੁੰਚੇ ਨੇ। ਜਾ ਕੇ ਅਬਦੁਲ ਸਮੁੰਦ ਖਾਨ ਦਾ ਸੁਨੇਹਾ ਜਿਵੇਂ ਇਹ ਸਿਪਾਹੀ ਸਰਦਾਰ ਜੈ ਸਿੰਘ ਨੂੰ ਦੇ ਰਹੇ ਨੇ, ਮੇਰੇ ਸਾਥੀ ਇਸ ਕਵਿਤਾ ਦੇ ਰਾਹੀਂ ਬੇਨਤੀ ਇਉਂ ਕਰ ਰਹੇ ਨੇ ਜੀ।
ਸਮੁੰਦ ਖਾਨ ਦੇ ਕੁਝ ਸਿਪਾਹੀ ਪਿੰਡ ਦੇ ਅੰਦਰ ਆ ਕੇ ਕਹਿਣ ਲੱਗੇ ਨੇ ਜੈ ਸਿੰਘ ਨੂੰ ਮੱਥੇ ਤੇ ਵਟ ਪਾ ਕੇ।
ਤੁਰ ਪੈ ਨਾਲ ਅਸਾਂ ਦੇ ਛੇਤੀ, ਦੇਰੀ ਕਾਤੋਂ ਲਾਉਂਦਾ, ਫੌਜਦਾਰ ਹੈ ਸਾਡਾ ਸਿੰਘਾ, ਤੈਨੂੰ ਮਿਲਣਾ ਚਾਹੁੰਦਾ।
ਸਮੁੰਦ ਖਾਨ ਦੇ ਕੁਝ ਸਿਪਾਹੀ ਪਿੰਡ ਦੇ ਅੰਦਰ ਆ ਕੇ ਕਹਿਣ ਲੱਗੇ ਨੇ ਜੈ ਸਿੰਘ ਨੂੰ ਏਦਾਂ ਉਹ ਸੁਣਾ ਕੇ।
ਤੁਰ ਪੈ ਨਾਲ ਅਸਾਂ ਦੇ ਛੇਤੀ, ਦੇਰੀ ਕਾਤੋਂ ਲਾਉਂਦਾ, ਫੌਜਦਾਰ ਹੈ ਸਾਡਾ ਸਿੰਘਾ, ਤੈਨੂੰ ਮਿਲਣਾ ਚਾਹੁੰਦਾ।
ਬੈਠਾ ਲਸ਼ਕਰ ਸ਼ਾਹੀ ਡੇਰਾ ਤੇਰੇ ਪਿੰਡ ਵਿੱਚ ਲਾਈ, ਮਿਲ ਜਾਣੇ ਇਨਾਮ ਨੇ ਤੈਨੂੰ ਜੇ ਤੂੰ ਸੇਵ ਕਮਾਈ।
ਉਹ ਭਰ ਦਿੰਦੇ ਨੇ ਝੋਲੀ ਉਸ ਦੀ ਜੋ ਵੀ ਹੁਕਮ ਵਜਾਉਂਦਾ, ਫੌਜਦਾਰ ਹੈ ਸਾਡਾ ਸਿੰਘਾ, ਤੈਨੂੰ ਮਿਲਣਾ ਚਾਹੁੰਦਾ।
ਆਏ ਚੱਲ ਕੇ ਦੂਰੋਂ ਸਭ ਨੇ ਲੰਬਾ ਪੰਧ ਮੁਕਾ ਕੇ, ਘੜੀਆਂ ਦੋ ਆਰਾਮ ਕਰਨ ਲਈ ਬਹਿ ਗਏ ਡੇਰਾ ਲਾ ਕੇ।
ਉਹ ਸੰਘਣੀ ਛਾਵੇਂ ਬੈਠ ਬੋਹੜ ਦੀ ਪਿਆ ਥਕੇਵਾਂ ਲਾਉਂਦਾ, ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਕੀ ਪਤਾ ਕੀ ਕੰਮ ਜ਼ਰੂਰੀ ਤੇਰੇ ਜੁੰਮੇ ਲਾਉਣਾ, ਇੱਕ ਵਾਰੀ ਜੇ ਲੰਘਿਆ ਹੱਥੋਂ ਵੇਲਾ ਮੁੜ ਨਹੀਂ ਆਉਣਾ।
ਬਿਨਾਂ ਕੰਮ ਤੋਂ ਨਹੀਂ ਕਿਸੇ ਨੂੰ ਆਪਣੇ ਕੋਲ ਬਿਠਾਉਂਦਾ, ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਹੋ ਸਕਦਾ ਖੁਸ਼ ਹੋ ਕੇ ਤੈਨੂੰ ਬਖਸ਼ ਦੇ ਮੋਤੀ ਹੀਰੇ, ਕੀ ਪਤਾ ਕਦ ਚਮਕ ਪੈਣਾ ਏ ਕਿਸਮਤ ਦੀ ਏ ਲਕੀਰੇ।
ਉਹ ਪਹਿਲਾਂ ਜੇ ਨਾ ਵਕਤ ਸੰਭਾਲੇ ਪਿੱਛੋਂ ਪਊ ਪਛਤਾਉਂਦਾ, ਪਿੱਛੋਂ ਰਹੂ ਪਛਤਾਉਂਦਾ। ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਕਰਦਾ ਨਹੀਂ ਤਿਆਰੀ ਸਾਡੇ ਨਾਲ ਕਿਉਂ ਨਹੀਂ ਚੱਲਦਾ, ਸੋਚਾਂ ਸੋਚੇ ਐਵੇਂ ਕਾਤੋਂ ਫਿਕਰ ਆ ਕਿਹੜੀ ਗੱਲ ਦਾ।
ਉਹ ਮੰਨ ਲੈਣਾ ਤੂੰ ਹਾਂਜੀ ਕਹਿ ਕੇ, ਮੰਨ ਲੈਣਾ ਤੂੰ ਹਾਂਜੀ ਕਹਿ ਕੇ, ਜੋ ਵੀ ਉਹ ਫਰਮਾਉਂਦਾ। ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਉਹ ਸਾਨੂੰ ਲੱਗਦਾ ਜਾਗਣ ਵਾਲੇ ਤੇਰੇ ਭਾਗ ਚੰਗੇਰੇ, ਛੇਤੀ ਦੇ ਨਾਲ ਪੁੱਜੀਏ ਆਪਾਂ ਚੱਲ ਕੇ ਸ਼ਾਹ ਦੇ ਡੇਰੇ।
ਸੋਚ ਸੋਚ ਕੇ ਸੋਚਾਂ ਕਾਤੋਂ ਝੋਰਾ ਮਨ ਨੂੰ ਲਾਉਂਦਾ, ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਉਹ ਜਾ ਕੇ ਸਾਵੇਂ ਫੌਜਦਾਰ ਦੇ ਦੇਣੀਆਂ ਕਰ ਸਲਾਮਾਂ, ਨਾਲ ਅਦਬ ਦੇ ਪੂਰਾ ਕਰਨਾ ਚੰਗਾ ਬਣ ਕੇ ਕੰਮਾਂ।
ਉਹ ਘੁੱਟ ਕੇ ਬੰਨ ਲੈ ਗੱਲਾਂ ਪੱਲੇ ਮਹਿਮਾ ਜੋ ਸਮਝਾਉਂਦਾ, ਘੁੱਟ ਕੇ ਬੰਨ ਲੈ ਗੱਲਾਂ ਪੱਲੇ ਮਹਿਮਾ ਜੋ ਸਮਝਾਉਂਦਾ। ਫੌਜਦਾਰ ਹੈ ਸਾਡਾ ਸਿੰਘਾ ਤੈਨੂੰ ਮਿਲਣਾ ਚਾਹੁੰਦਾ।
ਸਰਦਾਰ ਜੈ ਸਿੰਘ ਨੂੰ ਜਾ ਕੇ ਸਿਪਾਹੀ ਆਖਣ ਲੱਗੇ, ਸਾਡਾ ਫੌਜਦਾਰ ਤੈਨੂੰ ਮਿਲਣ ਵਾਸਤੇ ਯਾਦ ਕਰ ਰਿਹਾ। ਵੈਸੇ ਤੇ ਸਾਡਾ ਫੌਜਦਾਰ ਬੜੇ ਸਖਤ ਸੁਭਾਅ ਦਾ, ਕਿਸੇ ਗੈਰ ਮੁਸਲਮਾਨ ਨੂੰ ਆਪਣੇ ਨੇੜੇ ਨਹੀਂ ਲੱਗਣ ਦਿੰਦਾ, ਪਰ ਤੈਨੂੰ ਉਹਨੇ ਆਪ ਮਿਲਣ ਵਾਸਤੇ ਬੁਲਾਇਆ ਏ, ਕੋਈ ਬੜਾ ਜ਼ਰੂਰੀ ਕੰਮ ਹੋਵੇਗਾ ਤੇ ਜੇ ਤੂੰ ਉਸ ਕੰਮ ਨੂੰ ਇਮਾਨਦਾਰੀ ਦੇ ਨਾਲ ਕਰ ਦਿੱਤਾ ਤੇ ਹੋ ਸਕਦਾ ਤੈਨੂੰ ਖੁਸ਼ ਹੋ ਕੇ ਸਰਕਾਰੀ ਖਜ਼ਾਨਿਆਂ ਵਿੱਚੋਂ ਵੱਡੇ ਇਨਾਮ ਦੇ ਦੇਵੇ। ਸਰਦਾਰ ਜੈ ਸਿੰਘ ਰਸਨਾ ਤੋਂ ਬਾਣੀ ਪੜ੍ਹਦਾ ਰਿਹਾ ਤੇ ਇਸ਼ਨਾਨ ਕਰਦਾ ਰਿਹਾ। ਇਸ਼ਨਾਨ ਕਰਨ ਤੋਂ ਬਾਅਦ ਸਰਦਾਰ ਜੈ ਸਿੰਘ ਇਹਨਾਂ ਸਿਪਾਹੀਆਂ ਦੇ ਨਾਲ ਚੱਲ ਪਿਆ। ਸਿਪਾਹੀ ਸਮਝਾਉਂਦੇ ਜਾ ਰਹੇ ਨੇ, ਯਾਦ ਰੱਖ ਸਿੰਘਾ, ਸਾਡਾ ਫੌਜਦਾਰ ਸਿੱਖ ਕੌਮ ਦੇ ਨਾਲ ਬੜੀ ਨਫ਼ਰਤ ਕਰਦਾ, ਤੇ ਹੋ ਸਕਦਾ ਤੈਨੂੰ ਕੋਈ ਸਖਤ ਸਜ਼ਾ ਦੇ ਦੇਵੇ ਜੇ ਤੂੰ ਕੋਈ ਗੱਲ ਇਹੋ ਜਿਹੀ ਆਖ ਦਿੱਤੀ ਜਿਹੜੀ ਉਹਨੂੰ ਨਾ ਪਸੰਦ ਹੋਵੇ। ਇਸ ਕਰਕੇ ਤੂੰ ਜਦੋਂ ਜਾਣਾ ਏ ਫੌਜਦਾਰ ਦੇ ਸਾਹਮਣੇ ਸਿਰ ਝੁਕਾ ਕੇ ਸਜਦਾ ਕਰ ਦੇਵੀਂ, ਤੇਰੇ ਕੋਲ ਉਹਨੇ ਕੋਈ ਕੰਮ ਕਰਵਾਉਣਾ, ਉਹ ਕੰਮ ਕਰਕੇ ਤੂੰ ਇਨਾਮ ਪ੍ਰਾਪਤ ਕਰ ਲਵੀਂ। ਸਰਦਾਰ ਜੈ ਸਿੰਘ ਬਾਣੀ ਪੜ੍ਹਦਾ ਇਹਨਾਂ ਸਿਪਾਹੀਆਂ ਦੇ ਨਾਲ ਚੱਲਦਾ ਗਿਆ। ਪਹੁੰਚਿਆ ਫੌਜਦਾਰ ਅਬਦੁਲ ਸਮੁੰਦ ਖਾਨ ਦੇ ਸਾਹਮਣੇ। ਸਰਦਾਰ ਜੈ ਸਿੰਘ ਨੇ ਗਰਜਵੀਂ ਆਵਾਜ਼ ਵਿੱਚ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਫਤਿਹ ਨੂੰ ਸੁਣ ਕੇ ਅਬਦੁਲ ਸਮੁੰਦ ਖਾਨ ਆਖਣ ਲੱਗਾ, ਸਰਦਾਰਾ ਸ਼ਾਇਦ ਤੈਨੂੰ ਪਤਾ ਨਹੀਂ ਤੂੰ ਕਿਹਦੇ ਸਾਹਮਣੇ ਖੜਾ। ਮੇਰਾ ਨਾਮ ਅਬਦੁਲ ਸਮੁੰਦ ਖਾਨ ਹੈ। ਮੇਰੇ ਸਾਹਮਣੇ ਵੱਡੇ ਵੱਡੇ ਸਿਰ ਝੁਕਾ ਕੇ ਸਜਦੇ ਕਰਦੇ ਨੇ। ਇੱਥੇ ਫਤਿਹ ਪ੍ਰਵਾਨ ਨਹੀਂ ਹੁੰਦੀ, ਇੱਥੇ ਸਿਰ ਝੁਕਾ ਕੇ ਸਜਦਾ ਕਰਨਾ ਪੈਂਦਾ ਹੈ। ਤੇ ਸਰਦਾਰ ਜੈ ਸਿੰਘ ਦਾ ਜਵਾਬ ਬੜਾ ਪਿਆਰਾ ਸੀ ਸਿੰਘੋ, ਕਿਤੇ ਸਾਡੇ ਚੇਤਿਆਂ ਵਿੱਚ ਵਸ ਜਾਵੇ, ਅਸੀਂ ਸ਼ਹੀਦਾਂ ਦੀ ਯਾਦ ਮਨਾ ਰਹੇ ਹਾਂ। ਸਰਦਾਰ ਜੈ ਸਿੰਘ ਕਹਿੰਦਾ, ਇਹ ਸਿਰ ਇੱਕੋ ਵਾਰ ਹੀ ਝੁਕਿਆ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ। ਉਸ ਤੋਂ ਬਾਅਦ ਕਿਸੇ ਦੇ ਸਾਹਮਣੇ ਸਿਰ ਨਹੀਂ ਝੁਕਦਾ। ਜਦੋਂ ਝੁਕਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਦਾ ਏ, ਹੋਰ ਕਿਸੇ ਦੇ ਸਾਹਮਣੇ ਸਿਰ ਝੁਕਾਉਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਜਦ ਪੰਜ ਪਿਆਰਿਆਂ ਦੇ ਸਾਹਮਣੇ ਸਿਰ ਝੁਕਾ ਕੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈਏ।